ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਚਿੱਟੀ ਕਬੂਤਰੀ ਅਤੇ ਇਹਦੇ ਲੇਖਕ ਨੇ ਰਾਮ ਸਰੂਪ ਅਣਖੀ ਜੀ। ਆਓ ਫਿਰ ਸ਼ੁਰੂ ਕਰਦੇ ਹਾਂ ਕਹਾਣੀ ਚਿੱਟੀ ਕਬੂਤਰੀ। ਅਗਵਾੜ ਦੀ ਸੱਥ ਵਿੱਚ ਪਿੱਪਲ ਥੱਲੇ ਤਖਤ ਪੋਸ਼ ਤੇ ਉਹ ਚੁੱਪਚਾਪ ਬੈਠਾ ਸੀ ਇਕੱਲਾ। ਸਿਰ ਗੋਡਿਆਂ ਵਿਚਕਾਰ ਦਿੱਤਾ ਹੋਇਆ ਸੀ ਅਤੇ ਸੋਟੀ ਦਾ ਸਿਰਾ ਮੱਥੇ ਨਾਲ ਲਾਇਆ ਹੋਇਆ ਸੀ। ਸੋਟੀ ਦੋਵੇਂ ਹੱਥਾਂ ਨਾਲ ਇੱਕੋ ਥਾਂ ਤੋਂ ਫੜੀ ਹੋਈ ਸੀ। ਉਸ ਦੀ ਸੱਜੇ ਹੱਥ ਦੀ ਇੱਕ ਉਂਗਲ ਕਦੇ-ਕਦੇ ਹਿੱਲਦੀ, ਜਿਵੇਂ ਕੋਈ ਤੂੰਬੀ ਦੀ ਢਿੱਲੀ ਤਾਰ ਨੂੰ ਟਣਕਾ ਕੇ ਵੇਖ ਰਿਹਾ ਹੋਵੇ। ਲੱਗਦਾ ਸੀ ਕਿ ਉਹ ਖੂਹ ਵਿੱਚ ਬਹੁਤ ਗਹਿਰਾ ਉਤਰ ਗਿਆ ਹੈ। ਕਦੋਂ ਬਾਹਰ ਆ ਸਕੇਗਾ, ਕੋਈ ਪਤਾ ਨਹੀਂ ਸੀ। ਜੀ ਕੀਤਾ ਉਸ ਨੂੰ ਛੇੜਾਂ ਨਾ। ਇਹ ਵੀ ਕਿਵੇਂ ਹੋ ਸਕਦਾ ਸੀ ਕਿ ਮੈਂ ਉਸ ਦੇ ਪਿੰਡ ਆਇਆ ਹੋਵਾਂ ਅਤੇ ਉਹ ਸਾਹਮਣੇ ਬੈਠਾ ਹੋਵੇ ਅਤੇ ਮੈਂ ਉਹਨੂੰ ਬੁਲਾਵਾਂ ਤੱਕ ਨਾ। ਇਹ ਵੀ ਨਹੀਂ ਨਾ ਹੋ ਸਕਦਾ ਸੀ। ਧੀਮੀ ਆਵਾਜ਼ ਵਿੱਚ ਮੈਂ ਉਸ ਦਾ ਨਾਂ ਲਿਆ, ਛੋਟੂ। ਉਸਨੇ ਹੌਲੀ-ਹੌਲੀ ਆਪਣਾ ਸਿਰ ਗੋਡਿਆਂ ਵਿੱਚੋਂ ਬਾਹਰ ਕੱਢਿਆ, ਜਿਵੇਂ ਕੱਛੂ ਕੁੰਮਾ ਦਾਤੀ ਬਾਹਰ ਕੱਢਦਾ ਹੋਵੇ। ਫਿਰ ਉਹ ਬੋਲਿਆ, ਕਿਹੜਾ ਸਰੀਰ ਹੈ? ਸਿਆਣਿਆ ਨਹੀਂ, ਮੈਂ ਬਿੱਕਰ ਆਂ ਨੰਬਰਦਾਰਾਂ ਦਾ। ਅੱਛਾ ਅੱਛਾ, ਦੋਹਤਰ ਮਾਨ ਤੂੰ ਐਂ। ਕੀ ਹਾਲ ਹੈ ਭਾਣਜਾ? ਉਹ ਸਮਝ ਗਿਆ ਸੀ। ਕਿਵੇਂ ਪਾਥੀ ਜਿਹੀ ਬਣਿਆ ਬੈਠੈਂ? ਮੈਂ ਪੁੱਛਿਆ। ਉਮੀਦ ਸੀ ਉਹ ਬੁੜ੍ਹਕ ਕੇ ਕੋਈ ਤਿੱਖਾ ਜਵਾਬ ਦੇਵੇਗਾ, ਪਰ ਉਹ ਬਿਮਾਰਾਂ ਵਾਂਗ ਬੋਲਿਆ, ਚਿੱਤ ਕੁਛ ਰਾਜ਼ੀ ਨਹੀਂ ਰਹਿੰਦਾ ਬਿੱਕਰ ਸਿਆਂ। ਫਿਰ ਉਹ ਹੌਲੀ-ਹੌਲੀ ਉੱਠਦਾ ਬੋਲਿਆ, ਕਰਦੇ ਆਂ ਗੱਲਾਂ, ਨਾਲੇ ਚਾਹ ਪੀਵਾਂਗੇ। ਕਿੰਨੇ ਚਿਰ ਪਿੱਛੋਂ ਆਇਆਂ ਤੂੰ? ਉਹ ਮੇਰੇ ਮੂਹਰੇ ਹੋ ਤੁਰਿਆ। ਉਸ ਦੀ ਚਾਲ ਵਿੱਚ ਉਹ ਮੜਕ ਨਹੀਂ ਸੀ ਜੋ ਕਦੇ ਹੁੰਦੀ ਸੀ। ਪਹਿਲਾਂ ਤਾਂ ਉਹ ਤੁਰਦਾ ਹੁੰਦਾ ਜਿਵੇਂ ਅੰਨ੍ਹਾ ਹੋਵੇ ਹੀ ਨਾ, ਹਿੱਕ ਕੱਢ ਕੇ ਤੁਰਦਾ। ਉਸ ਦੇ ਪੈਰਾਂ ਥੱਲੇ ਅੱਗ ਮੱਚਦੀ ਹੁੰਦੀ, ਸੋਟੀ ਪੈਰਾਂ ਵਿੱਚ ਅੜਕ-ਅੜਕ ਜਾਂਦੀ। ਸੋਟੀ ਨਾਲੋਂ ਆਪ ਕਾਹਲਾ ਤੁਰਦਾ। ਪਰ ਅੱਜ ਉਹ ਗੱਲ ਨਹੀਂ ਸੀ। ਸੋਟੀ ਜਿਵੇਂ ਰਾਹ ਭਾਲਦੀ ਹੋਵੇ। ਮੈਂ ਉਸ ਨੂੰ ਆਪਣਾ ਹੱਥ ਫੜਾ ਕੇ ਤੁਰਨਾ ਚਾਹਿਆ, ਪਰ ਫਿਰ ਰੁਕ ਗਿਆ। ਸੋਚਿਆ ਇਹ ਉਹਦੀ ਹੱਤਕ ਹੋਵੇਗੀ। ਉਸਨੇ ਕਿਸੇ ਦਾ ਕਦੇ ਵੀ ਆਸਰਾ ਨਹੀਂ ਤੱਕਿਆ ਸੀ। ਨਿੱਕੀਆਂ-ਨਿੱਕੀਆਂ ਗੱਲਾਂ ਕਰਦਿਆਂ ਅਸੀਂ ਉਹਨਾਂ ਦੇ ਬਾਹਰਲੇ ਘਰ ਦਰਵਾਜ਼ੇ ਵਿੱਚ ਜਾ ਬੈਠੇ। ਖੁੱਲ੍ਹਾ ਦਰਵਾਜ਼ਾ, ਜਿਵੇਂ ਸਾਰਾ ਵਿਹੜਾ ਛੱਤਿਆ ਪਿਆ ਹੋਵੇ। ਉਸ ਦਾ ਤਖ਼ਤ-ਪੋਸ਼ ਉੱਥੇ ਹੀ ਸੀ। ਬਿਸਤਰਾ ਇਕੱਠਾ ਕਰਕੇ ਸਿਰਹਾਣੇ ਰੱਖਿਆ ਹੋਇਆ ਸੀ। ਪਹਿਲਾਂ ਬਿਸਤਰਾ ਹਮੇਸ਼ਾ ਵਿਛਿਆ ਰਹਿੰਦਾ। ਅਸੀਂ ਨੰਗੇ ਤਖ਼ਤ-ਪੋਸ਼ 'ਤੇ ਬੈਠੇ ਸਾਂ। ਤਖ਼ਤ-ਪੋਸ਼ ਦੇ ਹੇਠਾਂ ਅਤੇ ਆਲੇ-ਦੁਆਲੇ ਚੱਪਣਾਂ ਨਾਲ ਢਕੇ ਤੌੜੇ ਅਤੇ ਤੱਪਲੇ ਕੁੱਜੇ ਉਵੇਂ ਹੀ ਪਏ ਸਨ। ਕੁਝ ਕੱਪੜਿਆਂ ਨਾਲ ਬੰਨ੍ਹੇ ਹੋਏ ਸਨ। ਇੱਕ ਖੂੰਜੇ ਸੁੱਕੀਆਂ ਲੱਕੜਾਂ ਦਾ ਢੇਰ ਪਿਆ ਸੀ ਤੇ ਪਾਥੀਆਂ ਅਤੇ ਇੱਕ ਪਾਸੇ ਤੂੜੀ ਦੀ ਇੱਕ ਢਿੱਗ ਉਸਰੀ ਖੜ੍ਹੀ ਸੀ। ਇੱਕ ਥੰਮ੍ਹਲੇ ਨਾਲ ਦੋ ਮੰਜੇ ਖੜ੍ਹੇ ਕੀਤੇ ਹੋਏ ਪਏ ਸਨ। "ਹੁਣ ਕਿੰਨੇ ਕਬੂਤਰ ਨੇ ਕੋਠੇ 'ਚ?" ਮੈਂ ਉਹਨੂੰ ਸੁਭਾਵਿਕ ਪੁੱਛਿਆ। ਉਹ ਬੋਲਿਆ ਨਹੀਂ, ਜਿਵੇਂ ਉਹਨੂੰ ਸੁਣਿਆ ਹੀ ਨਾ ਹੋਵੇ। ਸੁੱਕੇ ਥੁੱਕ ਦੀ ਘੁੱਟ ਅੰਦਰ ਲੰਘਦੀ ਦਾ ਉਦੋਂ ਹੀ ਪਤਾ ਲੱਗਿਆ ਜਦੋਂ ਮੈਂ ਉਸ ਦਾ ਜਵਾਬ ਸੁਣਨ ਲਈ ਉਸ ਦੇ ਵੱਲ ਮੂੰਹ ਕੀਤਾ ਤੇ ਉਹਦੀ ਸੰਘੀ ਦਾ ਘੰਡ ਥੋੜ੍ਹਾ ਜਿਹਾ ਉਤਾਂਹ ਉੱਠ ਕੇ ਫੇਰ ਆਪਣੀ ਥਾਂ 'ਤੇ ਹੇਠਾਂ ਆ ਗਿਆ। ਉਸ ਦੀਆਂ ਬੇਜਾਨ ਅੱਖਾਂ ਵਿੱਚੋਂ ਸਿੱਲ੍ਹ ਉਤਰ ਆਈ ਸੀ। ਉਸਨੂੰ ਉੱਥੇ ਹੀ ਬੈਠਾ ਛੱਡ ਕੇ ਮੈਂ ਅਗਾਂਹ ਵਿਹੜੇ ਵਿੱਚ ਗਿਆ। ਕਬੂਤਰਾਂ ਵਾਲਾ ਕੋਠਾ ਵਿਹੜੇ ਵਿੱਚ ਹੀ ਸੀ। ਇਹ ਕੋਠਾ ਉਹਨਾਂ ਨੇ ਕਦੇ ਤੂੜੀ ਰੱਖਣ ਵਾਸਤੇ ਬਣਾਇਆ ਹੋਵੇਗਾ। ਕੋਠੇ ਦਾ ਬਾਰ ਖੁੱਲ੍ਹਾ ਪਿਆ ਸੀ। ਅੰਦਰੋਂ ਕੋਠਾ ਭਾਂ-ਭਾਂ ਕਰਦਾ ਹੋਵੇ, ਜਿਵੇਂ ਕਿਧਰੇ ਇੱਕ ਵੀ ਕਬੂਤਰ ਨਹੀਂ ਸੀ। ਕਬੂਤਰਾਂ ਦੀਆਂ ਟੋਕਰੀਆਂ ਵਿੱਚ ਬਿੱਠਾਂ ਸਨ, ਬੱਸ ਖਾਲੀ ਟੋਕਰੀਆਂ ਸਨ। ਪਾਣੀ ਵਾਲੇ ਕੂੰਡੇ ਸੁੱਕੇ ਪਏ ਸਨ। ਛੱਤ 'ਤੇ ਸ਼ਤੀਰਾਂ ਨਾਲ ਲਮਕਦੀਆਂ ਰੱਸੀਆਂ ਟੁੱਟੀਆਂ ਹੋਈਆਂ ਸਨ। ਇਹਨਾਂ ਰੱਸੀਆਂ ਨਾਲ ਡੰਡੇ ਬੰਨ੍ਹੇ ਹੁੰਦੇ, ਡੰਡਿਆਂ 'ਤੇ ਕਬੂਤਰ ਉਡਾਰੀ ਮਾਰ ਕੇ ਬੈਠਦੇ ਹੁੰਦੇ ਸਨ। ਪਹਿਲੀ ਵਾਰ ਜਦੋਂ ਮੈਂ ਛੋਟੂ ਕੋਲ ਆਇਆ ਸੀ, ਮੇਰੇ ਨਾਲ ਇੱਕ ਹੋਰ ਮੁੰਡਾ ਸੀ, ਮੇਰਾ ਕਾਲਜ ਦਾ ਸਾਥੀ ਗੁਰਜੰਟ। ਉਹਨਾਂ ਦਿਨਾਂ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਸਨ। ਸਾਡੇ ਪਿੰਡ ਦਾ ਇੱਕ ਆਜ਼ਾਦੀ ਘੁਲਾਟੀਆ ਉਮੀਦਵਾਰ ਸੀ। ਉਸਨੇ ਮੈਨੂੰ ਇਸ ਪਿੰਡ ਮਾਮੇ ਕੋਲ ਭੇਜਿਆ ਸੀ। ਮਾਮਾ ਨੰਬਰਦਾਰ ਸੀ ਤੇ ਸਰਪੰਚ ਵੀ। ਉਹ ਮੰਨਿਆ ਪਰਮੰਨਿਆ ਬੰਦਾ ਸੀ। ਪਿੰਡ ਵਿੱਚ ਉਸ ਦਾ ਪੂਰਾ ਅਸਰ ਰਸੂਖ ਸੀ। ਲਗਭਗ ਸਾਰਾ ਪਿੰਡ ਉਹਨੂੰ ਪੁੱਛ ਕੇ ਗੱਲ ਕਰਦਾ। ਵੋਟਾਂ ਪੈਂਦੀਆਂ ਤਾਂ ਪਿੰਡ ਉਹਦੇ ਮਗਰ ਇੱਕ ਪਾਸੇ ਵੋਟ ਪਾਉਂਦਾ ਸੀ। ਮਾਮੇ ਨਾਲ ਗੱਲ ਮੁਕਾ ਕੇ ਅਸੀਂ ਹੋਰ ਗੱਲਾਂ ਕਰਨ ਲੱਗੇ। ਪਤਾ ਨਹੀਂ ਕਿਵੇਂ ਗੁਰਜੰਟ ਨੇ ਕਬੂਤਰਾਂ ਦੀ ਗੱਲ ਛੇੜ ਲਈ। ਅਸਲ ਵਿੱਚ ਉਸ ਦਾ ਤਾਇਆ ਕਬੂਤਰਬਾਜ਼ ਸੀ। ਉਹਦੀ ਉਮਰ ਸੱਠਾਂ ਤੋਂ ਉੱਤੇ ਹੋ ਚੁੱਕੀ ਸੀ, ਪਰ ਘਰ ਵਿੱਚ ਅਜੇ ਵੀ ਕਬੂਤਰਾਂ ਦਾ ਖੁੱਡਾ ਜਿਉਂ ਦਾ ਤਿਉਂ ਕਾਇਮ ਸੀ। ਉਹਨਾਂ ਦੇ ਚੁੱਲ੍ਹੇ 'ਤੇ ਹੀ ਸੀਗਾ ਉਹ। ਜਵਾਕ ਚਾਹੇ ਪੈਰੋਂ ਨੰਗੇ ਫਿਰਦੇ ਰਹਿਣ, ਤਾਇਆ ਕਬੂਤਰਾਂ ਨੂੰ ਬਦਾਮਾਂ ਦੀਆਂ ਗਿਰੀਆਂ ਜ਼ਰੂਰ ਪਾਉਂਦਾ। ਬੀਜਣ ਨੂੰ ਰੱਖੀ ਕਣਕ ਦੀ ਬੋਰੀ ਵਿੱਚੋਂ ਕਬੂਤਰਾਂ ਦੇ ਚੋਗੇ ਲਈ ਝੋਲੀ ਭਰ ਲਿਜਾਂਦਾ। ਬੇਬੇ ਨੇ ਉਹਦਾ ਖੁੱਡਾ ਕਈ ਵਾਰ ਢਾਹਿਆ ਸੀ, ਪਰ ਤਾਇਆ ਉਸੇ ਥਾਂ ਫੇਰ ਨਵਾਂ ਖੁੱਡਾ ਉਸਾਰ ਲੈਂਦਾ ਸੀ।
ਓਏ ਭਾਈ, ਛੜਿਆਂ ਦੇ ਇਹ ਸਾਰੇ ਚੋਅ ਜ਼ਮੀਨਾਂ ਕਰਕੇ ਨੇ। ਇੱਥੇ ਵੀ ਹੈਗਾ ਇੱਕ ਸਾਡੇ ਪਿੰਡ ਛੋਟੂ ਅੰਨ੍ਹਾ। ਮਾਮੇ ਨੇ ਹਾਸੇ ਵਿੱਚ ਹਾਸਾ ਰਲਾ ਦਿੱਤਾ। ਦੱਸਿਆ ਕਿ ਉਹਨਾਂ ਦੇ ਘਰ ਖੁੱਡਾ ਨਹੀਂ, ਕੋਠਾ ਹੈ ਕਬੂਤਰਾਂ ਦਾ, ਪੂਰਾ ਕੋਠੇ ਦਾ ਕੋਠਾ। ਤੇਰੇ ਤਾਏ ਕੋਲ ਤਾਂ ਅੱਠ ਦਸ ਹੋਣਗੇ, ਪਰ ਛੋਟੂ ਕੋਲ ਤਾਂ ਪੂਰਾ ਸੌ ਕਬੂਤਰ ਹੋਣਾ ਹੈ। ਅਤੇ ਫੇਰ ਤੋੜਾ ਝਾੜਿਆ, ਚਾਰ ਭਾਈ ਨੇ, ਪੰਜਾਹ ਕਿੱਲੇ ਜ਼ਮੀਨ ਹੈ, ਸਾਢੇ ਬਾਰਾਂ ਕਿੱਲੇ ਆਉਂਦੀ ਹੈ ਅੰਨ੍ਹੇ ਨੂੰ। ਵੱਡੇ ਤਿੰਨ ਵਿਆਹੇ ਵਰੇ ਨੇ, ਕਬੀਲਦਾਰ ਨੇ, ਪਰ ਅੰਨ੍ਹਾ ਜ਼ਮੀਨ ਦੀ ਧੌਂਸ 'ਤੇ ਚਾਹੇ ਕਬੂਤਰ ਰੱਖੇ, ਮੋਰ ਰੱਖੇ, ਕੁੱਕੜ ਰੱਖੇ ਤੇ ਭਾਵੇਂ ਚੂਹੇ ਰੱਖੇ, ਉਹਨੂੰ ਕੋਈ ਹਟਾ ਹੀ ਨਹੀਂ ਸਕਦਾ ਸੀ। ਅੰਨ੍ਹਾ ਤੇ ਕਬੂਤਰਾਂ ਦਾ ਸ਼ੌਕ! ਸਾਡੇ ਵਿੱਚ ਹੈਰਾਨੀ ਜਾਗੀ। ਫੇਰ ਅਸੀਂ ਉਸ ਦਾ ਘਰ-ਬਾਰ ਪੁੱਛ ਕੇ ਛੋਟੂ ਦੇ ਘਰੇ ਹੀ ਚਲੇ ਗਏ ਸੀ। ਦਰਵਾਜ਼ੇ ਵਿੱਚ ਇਕੱਲਾ ਬੈਠਾ ਉਹ ਹੀਰ ਗਾਈ ਜਾਵੇ। ਸਾਡੀ ਪੈੜ ਚਾਲ ਸੁਣ ਕੇ ਉਹ ਚੁੱਪ ਹੋ ਗਿਆ। ਸਾਡੇ ਵੱਲ ਕੰਨ ਚੁੱਕੇ, ਉਹਦੇ ਕੰਨ ਹੀ ਉਸ ਦੀਆਂ ਅੱਖਾਂ ਸਨ। ਬੋਲਿਆ, ਆਜੋ ਭਾਈ, ਆਓ ਬੈਠੋ। ਆਥਣ ਦਾ ਵੇਲਾ ਸੀ, ਸਿਆਲਾਂ ਦੇ ਦਿਨ ਸਨ, ਅਸੀਂ ਮੁੜਨਾ ਵੀ ਸੀ। ਗੁਰਜੰਟ ਉਹਦਾ ਕੋਠਾ ਵੇਖਣਾ ਚਾਹੁੰਦਾ ਸੀ। ਮੈਂ ਛੋਟੂ ਨੂੰ ਦੱਸਿਆ ਕਿ ਇਹ ਮੁੰਡਾ ਮੇਰਾ ਦੋਸਤ ਹੈ, ਇਹਨਾਂ ਦੇ ਘਰ ਵੀ ਕਬੂਤਰ ਨੇ, ਇਹਦੇ ਤਾਏ ਦੇ ਰੱਖੇ ਹੋਏ। ਛੋਟੂ ਕਿਸੇ ਕਾਹਲ ਵਿੱਚ ਲੱਗਦਾ ਸੀ। ਕਾਹਲ ਨੂੰ ਮੁਕਾਉਣ ਲਈ ਸ਼ਾਇਦ ਉਹ ਹੀਰ ਦਾ ਗੀਤ ਗਾ ਰਿਹਾ ਸੀ। ਉਹ ਤਖ਼ਤਪੋਸ਼ ਤੋਂ ਉੱਠਿਆ ਨਹੀਂ। ਉਸਨੇ ਆਖਿਆ, ਗਾਂਹ ਲੰਘ ਜੋ, ਵਾਰ ਦਾ ਕੁੰਡਾ ਖੋਲ੍ਹ ਕੇ ਦੇਖ ਲਓ ਕਬੂਤਰ, ਬਾਹਰੋਂ ਹੀ ਦੇਖਿਓ, ਅੰਦਰ ਨਾ ਜਾਇਓ, ਅੰਦਰ ਗਏ ਤਾਂ ਕਿਸੇ ਕਬੂਤਰ ਨੇ ਬਾਹਰ ਉਡਾਰੀ ਮਾਰ ਜਾਣੀ ਹੈ। ਤਖ਼ਤਪੋਸ਼ 'ਤੇ ਪਸਰ ਕੇ ਬੈਠਾ ਕੋਈ ਪਹਿਲਵਾਨ ਹੀ ਦਿਸਦਾ ਸੀ। ਭਰਵਾਂ ਸਰੀਰ, ਮਲਗਰਦਨੀ, ਖੁੱਲ੍ਹਾ ਕੁੜਤਾ ਤੇ ਤੇੜ ਚਾਦਰਾ, ਪੈਰੀਂ ਮੋਢੀ ਜੁੱਤੀ, ਕੁੜਤੇ ਉੱਤੋਂ ਦੀ ਘਰ ਦੇ ਬੁਣੇ ਹੋਏ ਮੋਟੇ ਖੱਦਰ ਦੀ ਜਾਕਟ, ਮੂੰਹ ਸਿਰ ਬੰਨ੍ਹਿਆ ਹੋਇਆ, ਸਿਰ ਨੂੰ ਚਾਰਖਾਨੇ ਦਾ ਦੁਪੱਟਾ ਵਲੇਟਿਆ ਹੋਇਆ, ਆਵਾਜ਼ ਵਿੱਚ ਪੂਰਾ ਗੜਕਾ ਸੀ। ਜਾਓ ਉੱਠੋ ਫੇਰ, ਮੈਂ ਜਾਣਾ ਕਿਧਰੇ, ਉਹ ਰੁੱਖਾ ਬੋਲਿਆ ਸੀ। ਅਸੀਂ ਖੜ੍ਹੇ ਹੋਣ ਲੱਗੇ ਹੀ ਸੀ ਕਿ ਦਰਵਾਜ਼ੇ ਦੇ ਬਾਹਰੋਂ ਕੋਈ ਹਨੇਰੀ ਵਾਂਗ ਆਇਆ ਤੇ ਉਹਨੇ ਆਵਾਜ਼ ਮਾਰੀ, ਵੇ ਛੋਟੂ। ਇਹ ਜ਼ਨਾਨਾ ਆਵਾਜ਼ ਸੀ। ਅਸੀਂ ਉਹਦੇ ਵੱਲ ਮੂੰਹ ਚੁੱਕੇ ਤਾਂ ਉਹ ਠਠੰਬਰ ਗਈ। ਘਬਰਾਹਟ ਜਿਹੀ ਵਿੱਚ ਚੁੰਨੀ ਦਾ ਪੱਲਾ ਸਾਡੇ ਅੱਗੇ ਖੋਲ੍ਹ ਕੇ ਬੋਲੀ, ਵੀਰਾ ਦਾਣੇ। ਮੱਕੀ ਦੇ ਮੁਰਮੁਰੇ ਸਨ। ਅਸੀਂ ਦੋਵਾਂ ਨੇ ਅੱਧੀ-ਅੱਧੀ ਮੁੱਠੀ ਭਰ ਲਈ। ਕੁੜੀ ਉਸ ਦੇ ਮੂੰਹ ਵੱਲ ਝਾਕ ਰਹੀ ਸੀ। ਬਾਕੀ ਸਾਰੇ ਮੁਰਮੁਰੇ ਉਹਨੇ ਤਖ਼ਤਪੋਸ਼ 'ਤੇ ਢੇਰੀ ਕਰ ਦਿੱਤੇ ਸਨ। ਕੁੜੀ ਦੀਆਂ ਮੋਟੀਆਂ-ਮੋਟੀਆਂ ਕਾਲੀਆਂ ਅੱਖਾਂ ਮਸਾਲਾਂ ਵਾਂਗ ਵਲਦੀਆਂ ਸਨ। ਰੰਗ ਮੁਸ਼ਕੀ ਤੇ ਚਿਹਰਾ ਲੰਬੂਤਰਾ। ਤਿੰਨੇ ਕੱਪੜੇ ਚਿੱਟੇ ਧੋਤੇ ਤੇ ਨੀਲਵਤੀ ਦੀ ਬੇਮਲੂਮੀ ਝਲਕ। ਕੰਨਾਂ ਵਿੱਚ ਚਾਂਦੀ ਦੀਆਂ ਵਾਲੀਆਂ ਸਨ। ਉਮਰ ਦੀ ਪਕਰੋੜ ਦਿਸਦੀ ਸੀ। ਉਹ ਜਾਣ ਲੱਗੀ ਤਾਂ ਛੋਟੂ ਘਬਰਾ ਕੇ ਬੋਲਿਆ, ਸੀਬੋ, ਇਹ ਮੁੰਡੇ ਤਾਂ ਆਪਣੇ।
ਉਹ ਦਰਵਾਜ਼ਾ ਛੱਡ ਕੇ ਜਾ ਚੁੱਕੀ ਸੀ। ਉਸ ਦੀਆਂ ਬੇਜਾਨ ਖੁੱਲ੍ਹੀਆਂ ਅੱਖਾਂ ਮੱਚ ਬੁਝ ਰਹੀਆਂ ਸਨ। ਤਖ਼ਤਪੋਸ਼ 'ਤੇ ਪਏ ਮੁਰਮੁਰੇ ਠੰਡੇ ਹੋ ਗਏ ਸਨ ਤੇ ਫੇਰ ਉਸਨੇ ਹੌਲੀ-ਹੌਲੀ ਦਾਣੇ ਜਾਕਟ ਦੀ ਜੇਬ ਵਿੱਚ ਪਾਏ ਤੇ ਖੜ੍ਹਾ ਹੋ ਗਿਆ। ਟੋਹ ਕੇ ਸੋਟੀ ਚੁੱਕੀ, ਕਹਿੰਦਾ, ਆਓ ਫੇਰ ਵਿਖਾਵਾਂ ਕਬੂਤਰ ਤੁਹਾਨੂੰ। ਉਹ ਸਜਾਂਖਿਆਂ ਵਾਂਗ ਛੇਤੀ-ਛੇਤੀ ਤੁਰ ਕੇ ਬਿਨਾਂ ਕਿਸੇ ਰੁਕਾਵਟ ਕੋਠੇ ਅੱਗੇ ਜਾ ਖੜ੍ਹਾ। ਕੁੰਡਾ ਖੋਲ੍ਹ ਕੇ ਅੰਦਰ ਹੋਇਆ ਤਾਂ ਅਸੀਂ ਵੇਖਿਆ, ਕਬੂਤਰਾਂ ਦੀ ਪੂਰੀ ਦੁਨੀਆ ਵਸੀ ਹੋਈ ਸੀ। ਛੋਟੂ ਨੂੰ ਆਇਆ ਵੇਖ ਕੇ ਉਹ ਗੁਟਕਣ ਲੱਗੇ। ਇੱਕ ਚਿੱਟੀ ਕਬੂਤਰੀ ਆਪਣੇ ਖਾਨੇ ਵਿੱਚੋਂ ਨਿਕਲ ਕੇ ਪਹਿਲਾਂ ਛੱਤ ਨਾਲ ਲਟਕਦੇ ਡੰਡੇ ਉੱਤੇ ਗਈ ਤੇ ਫਿਰ ਛੋਟੂ ਦੇ ਸਿਰ 'ਤੇ ਆ ਬੈਠੀ। ਉਸਨੇ ਹੌਲੀ-ਹੌਲੀ ਇੱਕ ਹੱਥ ਕੰਨ ਤੱਕ ਲਿਜਾ ਕੇ ਕਬੂਤਰੀ ਨੂੰ ਗੜੱਪ ਦੇ ਕੇ ਫੜ ਲਿਆ ਤੇ ਫਿਰ ਦੋਵਾਂ ਹੱਥਾਂ ਵਿੱਚ ਲੈ ਕੇ ਉਹਨੂੰ ਚੁੰਮਣ ਲੱਗਿਆ। ਉਸ ਦੀਆਂ ਵਾਗੀਆਂ ਲਈਆਂ ਆਖ ਰਿਹਾ ਸੀ, ਇਹ ਤਾਂ ਰਾਣੀ ਐ ਮੇਰੀ, ਜਦੋਂ ਵੀ ਮੈਂ ਕੋਠੇ ਅੰਦਰ ਵੜਾਂ ਇਹ ਉੱਡ ਕੇ ਆ ਕੇ ਮੇਰੇ ਸਿਰ 'ਤੇ ਬੈਠ ਜਾਂਦੀ ਹੈ, ਵਾਹਲਾ ਮੋਹ ਕਰਦੀ ਹੈ ਚੰਦਰੀ, ਸਾਰਦੀ ਨਹੀਂ ਮੇਰੇ ਬਿਨਾਂ ਇੱਕ ਪਲ ਵੀ। ਕੋਠੇ ਵਿੱਚ ਤਿੰਨਾਂ ਕੰਧਾਂ ਨਾਲ ਧਰਤੀ ਤੋਂ ਆਦਮੀ ਦੇ ਸਿਰ ਜਿੰਨੀਆਂ ਉੱਚੀਆਂ ਚਾਹ ਵਾਲੀਆਂ ਪੇਟੀਆਂ ਜੜੀਆਂ ਹੋਈਆਂ ਸਨ, ਵਿੱਚ ਕਿੱਲੀਆਂ ਠੋਕੀਆਂ ਹੋਈਆਂ ਸਨ। ਛੋਟੂ ਦਾ ਇੱਕ ਭਤੀਜਾ ਆਥਣ ਉੱਗਣ ਉਹਦੀ ਮਦਦ ਕਰਦਾ ਰਹਿੰਦਾ ਸੀ। ਕੁੰਡਿਆਂ ਵਿੱਚ ਨਿੱਤ ਨਵਾਂ ਪਾਣੀ ਭਰ ਦਿੰਦਾ ਸੀ, ਧਰਤੀ 'ਤੇ ਦਾਣਿਆਂ ਦੀਆਂ ਲੱਪਾਂ ਸੁੱਟ ਦਿੰਦਾ ਸੀ। ਜਾਨਵਰ ਆਪਣੇ ਘਰਾਂ ਵਿੱਚੋਂ ਥੱਲੇ ਉਤਰ ਕੇ ਦਾਣੇ ਚੁਗਦੇ। ਛੋਟੂ ਕਬੂਤਰਾਂ ਦੀਆਂ ਸ਼ਰਤਾਂ 'ਤੇ ਵੀ ਜਾਂਦਾ ਸੀ, ਸਗੋਂ ਸ਼ਰਤ ਵਿੱਚ ਆਪਣਾ ਕਬੂਤਰ ਵੀ ਲਾਉਂਦਾ ਸੀ। ਜਿਸ ਕਬੂਤਰ ਨੂੰ ਛੱਡਣਾ ਹੁੰਦਾ, ਉਸ ਨੂੰ ਦੋ-ਦੋ ਮਹੀਨੇ ਪਹਿਲਾਂ ਬਦਾਮ ਖਵਾਉਂਦਾ, ਹੋਰ ਤਾਕਤਵਰ ਚੀਜ਼ਾਂ ਵੀ ਦਿੰਦਾ। ਉਸ ਨੂੰ ਆਪਣੇ ਸਾਰੇ ਕਬੂਤਰ ਕਬੂਤਰੀਆਂ ਦੀ ਪਛਾਣ ਸੀ, ਹੱਥਾਂ ਵਿੱਚ ਲੈ ਕੇ ਦੱਸ ਦਿੰਦਾ, ਇਹ ਕਬੂਤਰ ਹੈ ਕਿ ਕਬੂਤਰੀ, ਕਿਹੜਾ ਜਾਨਵਰ ਹੈ, ਕਾਲੇ ਰੰਗ ਦਾ ਕਿ ਚਿੱਟੇ ਰੰਗ ਦਾ। ਉਸ ਨੂੰ ਇਹ ਵੀ ਪਤਾ ਹੁੰਦਾ ਕਿ ਕਿਹੜਾ ਕਬੂਤਰ ਕਿੱਥੋਂ ਲਿਆਂਦਾ। ਕਬੂਤਰੀਆਂ ਆਂਡਿਆਂ 'ਤੇ ਬੈਠੀਆਂ ਹੁੰਦੀਆਂ ਤਾਂ ਭਤੀਜੇ ਨੂੰ ਕਹਿ ਕੇ ਉਹਨਾਂ ਦੀ ਖਾਸ ਸੇਵਾ ਕਰਵਾਉਂਦਾ, ਜਿਵੇਂ ਘਰ ਵਿੱਚ ਜੱਚਾ ਮਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ, ਉਸ ਤਰ੍ਹਾਂ। ਮਾਮੇ ਦੀ ਗੱਲ ਸੱਚ ਸੀ, ਕੋਠੇ ਵਿੱਚ ਸੌ ਨਹੀਂ ਤਾਂ ਅੱਸੀ ਨੱਬੇ ਕਬੂਤਰ ਕਬੂਤਰੀਆਂ ਜ਼ਰੂਰ ਹੋਣਗੇ। ਚਿੱਟੀ ਕਬੂਤਰੀ ਨੂੰ ਕੁੜਤੇ ਦੀ ਝੋਲੀ ਵਿੱਚ ਪਾ ਕੇ ਉਹ ਦੇਹਲੀ 'ਤੇ ਬਹਿ ਗਿਆ ਤੇ ਸਾਨੂੰ ਗੱਲਾਂ ਦੱਸਦਾ ਰਿਹਾ। ਉਸ ਦਾ ਭਤੀਜਾ ਵੀ ਕਿਧਰੋਂ ਕੋਲ ਆ ਖੜ੍ਹਾ। ਉਸ ਨੂੰ ਕਹਿ ਕੇ ਛੋਟੂ ਨੇ ਸਾਡੀ ਖਾਤਰ ਚਾਹ ਦਾ ਡੋਲੂ ਮੰਗਵਾਇਆ। ਬਾਰ ਦੇ ਤਖ਼ਤੇ ਬੰਦ ਕਰਨ ਤੋਂ ਪਹਿਲਾਂ ਉਸਨੇ ਝੋਲੀ ਵਿੱਚੋਂ ਚਿੱਟੀ ਕਬੂਤਰੀ ਅੰਦਰ ਉਡਾ ਦਿੱਤੀ ਤੇ ਕਹਿਣ ਲੱਗਿਆ, ਜਾ ਬਈ ਮੌਜ ਕਰ। ਫੇਰ ਜਦੋਂ ਵੀ ਕਦੇ ਮੈਂ ਨਾਨਕੇ ਜਾਂਦਾ, ਮਾਮੇ ਤੋਂ ਛੋਟੂ ਦਾ ਹਾਲ ਚਾਲ ਪੁੱਛਦਾ। ਮੁੜਨ ਦੀ ਬਹੁਤੀ ਕਾਹਲੀ ਨਾ ਹੁੰਦੀ ਤਾਂ ਆਪ ਉਸ ਦੇ ਕੋਲ ਚਲਿਆ ਜਾਂਦਾ। ਛੋਟੂ ਅੰਦਰਲੇ ਘਰੋਂ ਚਾਹ ਮੰਗਵਾਉਂਦਾ, ਉਹ ਕਬੂਤਰਾਂ ਦੀਆਂ ਗੱਲਾਂ ਕਰਦਾ। ਮੈਥੋਂ ਪੁੱਛਦਾ, ਕੀ ਲਿਖਦਾ ਤੇਰਾ ਅਖ਼ਬਾਰ, ਜਾਂ ਪੁੱਛਦਾ ਰੇਡੀਓ ਕੀ ਬੋਲਦਾ ਬਈ ਅੱਜ ਕੱਲ੍ਹ। ਉਸ ਨੂੰ ਬੜਾ ਅਚੰਭਾ ਸੀ।
ਅਕੇ ਹੁਣ ਤਾਂ ਨਵਾਂ ਹੀ ਰੇਡੀਆ ਚੱਲ ਪਿਆ ਕੋਈ, ਵਿੱਚ ਬੋਲਣ ਵਾਲੇ ਦੀ ਮੂਰਤ ਵੀ ਦਿਸਦੀ ਐ। ਉਹ ਚਿੱਟੀ ਕਬੂਤਰੀ ਦੀ ਗੱਲ ਹਮੇਸ਼ਾ ਛੇੜਦਾ। ਇੱਕ ਵਾਰੀ ਮੈਂ ਉਸਨੂੰ ਪੁੱਛ ਬੈਠਾ, ਤੇਰੀ ਉਸ ਚਿੱਟੀ ਕਬੂਤਰੀ ਦਾ ਕੀ ਹਾਲ ਐ ਮਾਮਿਆ? ਕਿਹੜੀ? ਉਹਦੇ ਬੁੱਲ੍ਹ ਫਰਕਣ ਲੱਗੇ, ਚਿਹਰੇ 'ਤੇ ਮੁਸਕਾਨ ਦਾ ਜਲੌ ਸੀ। ਮੈਂ ਕਿਹਾ, ਜਿਹੜੀ ਉਸ ਦਿਨ ਮੁਰਮੁਰੇ ਦੇ ਕੇ ਗਈ ਸੀ। ਮਾਮਾ ਝੂਠ ਨਾ ਬੋਲੀਂ, ਮੈਨੂੰ ਉਸ ਦਿਨ ਲੱਗਿਆ ਕਿ ਦਾਲ ਵਿੱਚ ਕੁਛ ਕਾਲਾ-ਕਾਲਾ ਸੀ। ਉਹਦਾ ਮੋਢਾ ਫੜ ਕੇ ਮੈਂ ਉਸਨੂੰ ਪੱਕਾ ਕਰਨਾ ਚਾਹਿਆ। ਉਹ ਫੁੱਟ ਪਿਆ, ਹਾਂ ਭਾਣਜੇ, ਤੂੰ ਠੀਕ ਨਿਰਖ ਕੀਤੀ ਸੀ। ਤੈਥੋਂ ਕੀ ਲੁਕੋਇਆ, ਤੂੰ ਕਿਹੜਾ ਪਿੰਡ ਦਾ ਸ਼ਰੀਕ ਐਂ ਬਈ ਗੱਲ ਬਾਹਰ ਖਿੰਡਾ ਦੇਂਗਾ। ਤੇ ਫੇਰ ਮੈਂ ਉਸਨੂੰ ਗੁੱਝਾ-ਗੁੱਝਾ ਬਹੁਤ ਛੇੜਿਆ। ਉਹ ਸਭ ਕੁਝ ਮੰਨੀ ਜਾ ਰਿਹਾ ਸੀ। ਉਸਨੇ ਦੱਸਿਆ, ਦਾਣੇ ਦੇਣ ਆਉਣ ਦਾ ਤਾਂ ਉਹ ਬਹਾਨਾ ਸੀ, ਤੁਸੀਂ ਉਸ ਦਿਨ ਵਿੱਚ ਕੋਕੜੂ ਬਣ ਗਏ। ਉਹ ਤਾਂ ਧਾਰ ਕੇ ਆਈ ਸੀ। ਸੱਚ ਜਾਣੀਂ, ਗੁੱਸਾ ਨਾ ਮੰਨੀਂ, ਪਿੱਛੋਂ ਮੈਂ ਤੁਹਾਨੂੰ ਗਾਲ੍ਹਾਂ ਬਹੁਤ ਕੱਢੀਆਂ। ਫੇਰ ਤਾਂ ਮਾਮਾ, ਮੈਂ ਗੱਲ ਵਿੱਚ ਹੀ ਛੱਡਤੀ, ਮੈਂ ਕੁਝ ਪੁੱਛਣ ਲੱਗਿਆ ਸੀ। ਉਹ ਹਿੱਕ ਕੱਢ ਕੇ ਵਿੱਚ ਦੀ ਬੋਲ ਪਿਆ। ਉਹਦੀ ਆਵਾਜ਼ ਵਿੱਚ ਜ਼ਾਇਕਾ ਸੀ। ਇੱਕ ਖੋਟ ਐ ਸੀਬੋ 'ਚ, ਨਿੱਤ ਨਹੀਂ ਆਉਂਦੀ ਚੰਦਰੀ, ਕਦੇ-ਕਦੇ ਗੇੜਾ ਮਾਰਦੀ ਐ, ਪਰ ਭਾਈ ਜਿੱਦਣ ਆਵੇ ਰੂਹ ਤੱਕ ਉਤਰ ਜਾਂਦੀ ਐ ਸਾਲੇ ਮੇਰੇ ਦੀ। ਭਾਣਜਾ ਬਹੁਤਾ ਕੀ ਅਖਵਾਉਣਾ, ਇਹ ਸਮਝ ਕਿ ਫੇਰ ਤਾਂ ਧਰਤੀ ਅਸਮਾਨ ਇੱਕ ਹੋ ਜਾਂਦਾ ਹੈ। ਇੱਕ ਗੱਲ ਦੱਸ ਛੋਟੂ ਮਾਮਾ, ਭਰਜਾਈਆਂ ਭਖਦੀਆਂ ਹੋਣਗੀਆਂ ਵੀ ਜਦੋਂ ਅਸੀਂ ਹੈਗੀਆਂ ਤਾਂ ਫੇਰ ਇਹ ਕੀ ਗੱਲ? ਹਾਂ, ਦੋ ਕੁ ਵਾਰੀ ਕੀਤੀ ਸੀ ਤਿੜ-ਤਿੜ, ਆਹੀ ਤੇਰੇ ਵਾਲੀ ਗੱਲ ਵੀ ਜਦੋਂ ਅਸੀਂ ਹੈਗੀਆਂ। ਮੈਂ ਨਹੀਂ ਬੋਲਿਆ, ਭਕਾਈ ਮਾਰ ਕੇ ਹਟ ਗਈਆਂ। ਤੇ ਭਾਈ ਵਰਜਦੇ ਹੋਣਗੇ ਤੈਨੂੰ ਮਾਮਿਆ, ਪਤਾ ਤਾਂ ਹੋਣਾ ਉਹਨਾਂ ਨੂੰ ਵੀ। ਨਾ, ਕੋਈ ਨਹੀਂ ਬੋਲਿਆ ਕਦੇ। ਕਿਵੇਂ ਬੋਲ ਜੂ ਮੇਰਾ ਸਾਲਾ ਕੋਈ, ਬਾਰਾਂ ਘਮਾਂ ਦਾ ਮਾਲਕ ਆਂ ਮੈਂ। ਬੋਲਣਗੇ ਫੂਕ ਦੂੰ ਸਾਰੀ, ਮੰਦਰ ਗੁਰਦੁਆਰੇ ਬਥੇਰੇ ਐ, ਲਵਾ ਦੂੰ ਕਿਸੇ ਦੇ ਨਾਂ। ਮਾਮਿਆ, ਇਹ ਸੀਬੋ ਗਾਂਹ ਵੀ ਕੁਛ ਆਖਦੀ ਏ ਕਿ ਧਰਤੀ ਅਸਮਾਨ ਇੱਕ ਕਰਨ ਹੀ ਆਉਂਦੀ ਏ? ਨਾ ਨਾ, ਇਹ ਵਿਚਾਰੀ ਕੁਛ ਨਹੀਂ ਭਾਲਦੀ, ਬੜੀ ਰੱਜੀ ਰੂਹ ਐ। ਇੱਕ ਦਿਨ ਵੀ ਨਹੀਂ ਆਖਿਆ ਬਈ ਜਿਵੇਂ ਉਹ ਕਹਿੰਦੀਆਂ ਹੁੰਦੀਆਂ ਨੇ ਨਾ, ਸੂਟ ਸਮਾ ਦੇ, ਕੰਨਾਂ ਨੂੰ ਕਰਾ ਦੇ, ਜੰਜੀਰੀ ਬਣਵਾ ਦੇ ਜਾਂ ਕੋਈ ਹੋਰ ਚੀਜ਼ ਦਵਾ ਦੇ। ਜਦੋਂ ਕਦੇ ਨਹੀਂ ਆਉਂਦੀ ਕਈ ਕਈ ਦਿਨ ਤਾਂ ਫੇਰ ਬੈਠਾ ਝੁਰਦਾ ਤਾਂ ਮਾਮਾ ਹੋਵੇਂਗਾ ਤੂੰ। ਨਾ, ਮੈਨੂੰ ਉਹਦੀ ਉਡੀਕ ਵੀ ਕੋਈ ਨਹੀਂ ਹੁੰਦੀ। ਹੌਲ ਜਿਹਾ ਕਦੇ ਉੱਠਦਾ ਤਾਂ ਚਿੱਟੀ ਕਬੂਤਰੀ ਹੱਥਾਂ 'ਤੇ ਉਤਾਰ ਲੈਂਦਾ। ਕਬੂਤਰੀ 'ਚੋਂ ਮੈਨੂੰ ਸੀਬੋ ਦਿਸਦੀ ਐ। ਹਿੱਕ ਟੋਹ ਕੇ ਵੇਖਾਂ, ਜਮਾਂ ਸੀਬੋ ਸਾਹ ਲੈਂਦੀ ਲੱਗਦੀ ਐ।
ਤੂੰ ਤਾਂ ਮਾਮੇ ਕਵੀਸ਼ਰਾਂ ਵਾਲੀਆਂ ਗੱਲਾਂ ਕਰਨ ਲੱਗ ਪਿਆ ਹੈਂ। ਇੱਕ ਗੱਲ ਹੋਰ ਸੁਣ, ਮਖੌਲ ਨਾ ਮੰਨੀਂ ਭਾਣਜੇ, ਹੱਸੀਂ ਵੀ ਨਾ। ਜਦੋਂ ਸੀਬੋ ਇੱਥੇ ਹੁੰਦੀ ਹੈ ਨਾ ਮੇਰੇ ਕੋਲੇ, ਮੈਨੂੰ ਦਿਸਣ ਲੱਗ ਪੈਂਦਾ ਹੈ। ਸਭ ਚੀਜ਼ਾਂ ਦਿਸਦੀਆਂ ਨੇ। ਜਦੋਂ ਉਹ ਵਗ ਜੇ ਫੇਰ ਉਹੀ ਨ੍ਹੇਰ ਗੁਬਾਰ। ਇਹ ਅਚਰਜ ਨਹੀਂ, ਕਮਾਲ ਦੀ ਗੱਲ ਨਹੀਂ ਬਿੱਕਰ ਸਿਆਂ? ਸੀਬੋ ਅਸਲ 'ਚ ਛੁੱਟੜ ਸੀ। ਚੜ੍ਹਦੀ ਜਵਾਨੀ ਵਿੱਚ ਹੀ ਉਹਨੂੰ ਵਿਆਹ ਦਿੱਤਾ ਗਿਆ ਸੀ। ਮੁੰਡਾ ਫੌਜ ਵਿੱਚ ਸੀ। ਪਿੱਛੋਂ ਉਹਦੀ ਸੱਸ ਨਾਲ ਬਣਦੀ ਨਹੀਂ ਸੀ। ਸੱਸ ਉਸ ਨੂੰ ਲੀਕਾਂ ਲਾਉਣ ਲੱਗੀ। ਮੁੰਡਾ ਛੁੱਟੀ ਆਉਂਦਾ ਤਾਂ ਕਲੇਸ਼ ਹੋਰ ਵਧ ਜਾਂਦਾ। ਉਹ ਮਾਂ ਦੀ ਮੰਨਦਾ ਸੀ। ਅਖੀਰ ਸੀਬੋ ਪੇਕਿਆਂ ਦੇ ਆ ਬੈਠੀ। ਨਾ ਫੌਜੀ ਦੇ ਜਾਂਦੀ, ਨਾ ਹੋਰ ਵਿਆਹ ਕਰਵਾਉਂਦੀ। ਕਈ ਵਰ੍ਹੇ ਉਡੀਕ ਉਡੀਕ ਬੁੜ੍ਹੀ ਨੇ ਮੁੰਡਾ ਹੋਰ ਥਾਂ ਵਿਆਹ ਲਿਆ। ਸੀਬੋ ਆਖਦੀ ਸੀ, ਐਈਂ ਕੱਟ ਕੇ ਵਿਖਾਊਂ ਮੈਂ ਸਾਰੀ ਉਮਰ। ਕਬੂਤਰਾਂ ਵਾਲੇ ਕੋਠੇ ਵਿੱਚੋਂ ਨਿਕਲ ਕੇ ਮੈਂ ਉਸ ਦੇ ਕੋਲ ਦਰਵਾਜ਼ੇ ਵਿੱਚ ਆਇਆ ਤਾਂ ਚਾਹ ਆ ਚੁੱਕੀ ਸੀ। ਉਹ ਇੱਧਰ ਆਉਂਦਾ ਹੋਇਆ ਕਿਸੇ ਜਵਾਕ ਨੂੰ ਕਹਿ ਆਇਆ ਹੋਵੇਗਾ ਤੇ ਉਹਦਾ ਕੋਈ ਭਤੀਜਾ ਚਾਹ ਤੇ ਗਲਾਸ ਇੱਥੇ ਦਰਵਾਜ਼ੇ ਵਿੱਚ ਰੱਖ ਗਿਆ ਹੋਵੇਗਾ। ਗਲਾਸਾਂ ਵਿੱਚ ਚਾਹ ਵੀ ਮੈਂ ਹੀ ਪਾਈ। ਅਸੀਂ ਘੁੱਟੀ ਘੁੱਟੀ ਚਾਹ ਪੀਣ ਲੱਗੇ। ਇਸ ਵਾਰ ਮੈਂ ਇੱਥੇ ਕਈ ਸਾਲਾਂ ਪਿੱਛੋਂ ਆਇਆ ਸੀ। ਵਿੱਚ ਦੀ ਜੇ ਕਦੇ ਆਇਆ ਵੀ ਹੋਇਆ ਤਾਂ ਛੋਟੂ ਨੂੰ ਨਹੀਂ ਮਿਲ ਸਕਿਆ ਸੀ। ਉਜੜਿਆ ਕੋਠਾ ਵੇਖ ਕੇ ਮੈਂ ਉਦਾਸ ਹੋ ਗਿਆ। ਚਿੱਟੀ ਕਬੂਤਰੀ ਦਿਮਾਗ ਵਿੱਚ ਘੁੰਮਣ ਲੱਗੀ ਤੇ ਮੈਂ ਗੱਲ ਚਲਾਈ, ਕਬੂਤਰ ਛੱਡ ਕਿਉਂ ਦਿੱਤੇ ਮਾਮਿਆਂ? ਉਹ ਨਹੀਂ ਬੋਲਿਆ। ਹੌਲੀ ਹੌਲੀ ਘੁੱਟ ਭਰੀ। ਅਗਲੀ ਘੁੱਟ ਭਰਨ ਤੋਂ ਪਹਿਲਾਂ ਆਪ ਹੀ ਦੱਸਣ ਲੱਗਿਆ, ਚਿੱਟੀ ਕਬੂਤਰੀ ਮਰ ਗਈ ਸੀ। ਫੇਰ ਮੈਂ ਸਾਰਾ ਟੱਬਰ ਹੀ ਚੁਕਾ ਤਾ ਲੋਕਾਂ ਨੂੰ, ਦੋ ਕਿਸੇ ਨੂੰ, ਚਾਰ ਕਿਸੇ ਨੂੰ, ਬਸ ਕੋਠਾ ਖਾਲੀ ਕਰਤਾ। ਇਹ ਮਾਮਿਆਂ ਕੀ ਕੀਤਾ ਤੂੰ? ਮੈਂ ਪੁੱਛਿਆ। ਛੋਟੂ ਚੁੱਪ ਰਿਹਾ ਤੇ ਫਿਰ ਡੂੰਘਾ ਸਾਹ ਭਰਦਿਆਂ ਬੋਲਿਆ, ਸੀਬੋ ਵੀ ਗਈ। ਹੈਂ, ਸੀਬੋ ਵੀ ਗਈ? ਕਿੱਥੇ ਗਈ ਸੀਬੋ? ਛੋਟੂ ਨੇ ਚਾਹ ਦਾ ਗਲਾਸ ਪਰੇ ਰੱਖਦਿਆਂ ਸੱਜੇ ਹੱਥ ਦੀ ਇੱਕ ਉਂਗਲ ਉਤਾਂਹ ਨੂੰ ਖੜ੍ਹੀ ਕਰਦਿਆਂ ਕਿਹਾ, ਉੱਥੇ ਗਈ ਜਿੱਥੋਂ ਕਦੇ ਕੋਈ ਮੁੜ ਕੇ ਨਹੀਂ ਆਇਆ। ਮੈਨੂੰ ਹੈਰਾਨੀ ਹੋਈ ਤੇ ਦੁੱਖ ਵੀ। ਉਦੋਂ ਨੂੰ ਉਹ ਅਗਾਂਹ ਬੋਲਣ ਲੱਗਿਆ, ਪਰ ਇੱਕ ਗੱਲ ਚੰਦਰੀ ਨੇ ਮਾੜੀ ਕੀਤੀ, ਕੱਲੀਓ ਹੀ ਤੁਰ ਗਈ, ਮੈਨੂੰ ਨਾਲ ਲੈ ਕੇ ਜਾਣਾ ਬਣਦਾ ਸੀ ਉਹਦਾ। ਮੇਰੀ ਵੀ ਬਸ ਤਿਆਰੀ ਹੈ ਹੁਣ, ਮੈਂ ਉਹਦੇ ਕੋਲ ਹੀ ਪਹੁੰਚਣਾ ਇੱਕ ਦਿਨ। ਮਾਮਾ, ਕਿਵੇਂ ਬਣੀ ਕਹਾਣੀ ਇਹ, ਕੀ ਹੋ ਗਿਆ ਸੀ ਸਹੁਰੀ ਨੂੰ? ਮੈਂ ਪੁੱਛਿਆ। ਪਹਿਲਾਂ ਤਾਂ ਕਈ ਸਾਲ ਠੀਕ ਚੱਲੀ ਗਿਆ, ਮਾਂ ਰੱਖਦੀ ਸੀ ਉਸ ਨੂੰ ਆਪਣੇ ਨਾਲ। ਸੀਬੋ ਦੇ ਦੋ ਵੱਡੇ ਭਾਈ ਨੇ। ਭਰਜਾਈਆਂ ਜਦੋਂ ਸੱਸ ਦੇ ਉੱਤੋਂ ਦੀ ਪੈ ਗਈਆਂ, ਸੀਬੋ ਨੂੰ ਕੋਸਣ ਲੱਗੀਆਂ। ਭਾਈ ਤਾਂ ਰੱਖ ਕੇ ਰਾਜੀ ਸੀ ਕਿਉਂਕਿ ਸੀਬੋ ਦੇ ਨਾਂ ਜ਼ਮੀਨ ਸੀ, ਪਰ ਭਰਜਾਈਆਂ ਚੰਡਾਲ ਬਣ ਗਈਆਂ। ਕਹਿੰਦੀਆਂ, ਸਾਨੂੰ ਇਹਦੀ ਜ਼ਮੀਨ ਨਹੀਂ ਚਾਹੀਦੀ, ਸਾਡੇ ਧੀਆਂ ਪੁੱਤਾਂ 'ਤੇ ਇਹਦਾ ਮਾੜਾ ਅਸਰ ਪੈਂਦਾ। ਫੇਰ? ਮੈਂ ਪੁੱਛਿਆ ਸੀ।
ਫੇਰ ਕੀ, ਭਾਈ ਵੀ ਅੱਕੇ ਪਏ ਸੀ, ਤੀਵੀਆਂ ਨਿੱਤ ਕਲੇਸ਼ ਕਰਦੀਆਂ ਸੀ। ਅਖੀਰ ਉਹਨਾਂ ਨੇ ਇੱਕ ਦਹਾਜੂ ਭਾਲ ਲਿਆ ਜਿਹਦੇ ਪਹਿਲਾਂ ਹੀ ਚਾਰ ਜਵਾਕ ਸੀ। ਸੀਬੋ ਨੇ ਸੁਣਿਆ ਤਾਂ ਰਾਤ ਨੂੰ ਮੰਜੇ ਤੇ ਪਈ ਹੀ ਰਹਿ ਗਈ। ਸ਼ਾਇਦ ਕੁਛ ਖਾ ਗਈ ਸੀ ਰਾਤ ਨੂੰ ਸੌਣ ਲੱਗਿਆਂ, ਇਸ ਕਰਕੇ ਸੁੱਤੀ ਦੀ ਸੁੱਤੀ ਰਹਿ ਗਈ। ਛੋਟੂ ਨੇ ਮੱਥਾ ਫੜ ਲਿਆ। ਉਹਦੀ ਸਾਰੀ ਦੇਹ ਕੰਬ ਰਹੀ ਸੀ। ਅੱਖਾਂ ਦਾ ਸਾਰਾ ਪਾਣੀ ਜਿਵੇਂ ਉਸਨੇ ਮੇਰੇ ਹੁੰਦਿਆਂ ਹੀ ਮੁਕਾ ਦੇਣਾ ਹੋਵੇ। ਧੰਨਵਾਦ ਦੋਸਤੋ।